ਪਿਆਰੇ ਬੱਚਿਓ, ਮੈਂ Doctor Sukhwinder Singh, Assistant Professor Punjabi, CGC Law College, Jhanjeri. ਇਸ ਵੀਡੀਓ ਦੇ ਵਿੱਚ ਅਸੀਂ ਵਿਸਮਿਕ ਸ਼ਬਦ ਸ਼੍ਰੇਣੀ ਬਾਰੇ ਗੱਲਬਾਤ ਕਰਾਂਗੇ। ਪਿਆਰੇ ਬੱਚਿਓ, ਇਹ ਵੀਡੀਓ ਮੁੱਖ ਤੌਰ ਤੇ BASIC PUNJABI ਸਿੱਖਣ ਵਾਲੇ ਸਟੂਡੈਂਟਸ ਦੇ ਲਈ ਬਣਾਈ ਗਈ ਹੈ। ਵੀਡੀਓ ਸ਼ੁਰੂ ਕਰਦੇ ਹਾਂ ਪਿਆਰੇ ਬੱਚਿਓ। ਵਿਸਮਿਕ ਸ਼ਬਦ ਸ਼੍ਰੇਣੀ ਹੁੰਦੀ ਕੀ ਹੈ, ਇਸ ਦੀ ਪਰਿਭਾਸ਼ਾ ਭਾਵ ਡੈਫੀਨੇਸ਼ਨ, ਇਸ ਦੀਆਂ ਟਾਈਪਸ ਭਾਵ ਕਿਸਮਾਂ ਆਪਾਂ ਇਸ ਵੀਡੀਓ ਦੇ ਰਾਹੀਂ ਸਮਝਾਂਗੇ। ਵਿਸਮਿਕ ਸ਼ਬਦ ਸ਼੍ਰੇਣੀ, ਸਭ ਤੋਂ ਪਹਿਲਾਂ ਆਪਾਂ ਪਰਿਭਾਸ਼ਾ ਕਰਾਂਗੇ। ਪਰਿਭਾਸ਼ਾ ਕੀ ਹੁੰਦੀ ਹੈ ਵਿਸਮਿਕ ਸ਼ਬਦ ਸ਼੍ਰੇਣੀ ਦੀ? ਪਰਿਭਾਸ਼ਾ ਭਾਵ ਡੈਫੀਨੇਸ਼ਨ। ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਭਾਵਾਂ ਦੇ ਪ੍ਰਗਟਾਵੇ ਲਈ ਸੁਭਾਵਿਕ ਹੀ ਮੂੰਹੋਂ ਨਿਕਲੇ ਸ਼ਬਦਾਂ ਨੂੰ ਵਿਸਮਿਕ ਕਿਹਾ ਜਾਂਦਾ ਹੈ। ਇੱਕ ਵਾਰੀ ਫਿਰ ਤੋਂ ਕਰਦੇ ਹਾਂ। ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਭਾਵਾਂ ਦੇ ਪ੍ਰਗਟਾਵੇ ਲਈ ਸੁਭਾਵਿਕ ਹੀ, ਸੁਭਾਵਿਕ ਹੀ ਦਾ ਮਤਲਬ ਹੁੰਦਾ ਬੱਚਿਓ ਆਪ ਮੁਹਾਰੇ, ਜਦੋਂ ਸ਼ਬਦ ਆਪਣੇ ਮੂੰਹੋਂ, ਕੁਝ ਸ਼ਬਦ ਅਜਿਹੇ ਨੇ ਜਿਹੜੇ ਆਪ ਮੁਹਾਰੇ ਮੌਕੇ ਮੁਤਾਬਕ ਜਿਹੜੇ ਮੂੰਹੋਂ ਨਿਕਲਦੇ ਨੇ, ਉਹਨਾਂ ਨੂੰ ਕੀ ਹੈ, ਵਿਸਮਕ ਸ਼ਬਦ ਕਿਹਾ ਜਾਂਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਵਿਸਮਿਕ ਚਿੰਨ੍ਹ ਜਿਹੜਾ ਉਹ ਲੱਗਦਾ ਹੈ, ਡੰਡੀ ਪਾ ਕੇ ਨੀਚੇ ਬਿੰਦੀ, ਇਸ ਨੂੰ ਆਪਾਂ ਵਿਸਮਿਕ ਚਿੰਨ੍ਹ ਕਹਿੰਦੇ ਹਾਂ, ਵਰਤਿਆ ਜਾਂਦਾ ਹੈ। ਜਿਵੇਂ ਸ਼ਬਦ ਕਿਹੜੇ ਨੇ ਵਿਸਮਿਕ ਸ਼ਬਦ ਸ਼੍ਰੇਣੀ ਦੇ ਵਿੱਚ, ਸ਼ਬਦ ਕਿਹੜੇ ਆ ਜਾਂਦੇ ਨੇ? ਹਾਏ, ਆਹਾ, ਓ, ਵਾਹ, ਹੈਂ, ਸ਼ਾਬਾਸ਼ ਆਦਿ ਸ਼ਬਦ ਵਿਸਮਿਕ ਭਾਵਾਂ ਦੀ ਪੇਸ਼ਕਾਰੀ ਕਰਦੇ ਹਨ। ਇਹ ਕੁਝ ਸ਼ਬਦ ਨੇ ਬੱਚਿਓ ਜਿਹੜੇ ਵਿਸਮਿਕ ਸ਼ਬਦ ਨੇ, ਜਿਹੜੇ ਮੌਕੇ ਮੁਤਾਬਕ ਮੂੰਹੋਂ ਨਿਕਲਦੇ ਨੇ। ਗਮੀ ਦੇ ਮੌਕੇ ਦੇ ਉੱਤੇ, ਖੁਸ਼ੀ ਦੇ ਮੌਕੇ ਦੇ ਉੱਤੇ ਕੁਝ ਸ਼ਬਦ ਅਜਿਹੇ ਨੇ ਜਿਹੜੇ ਆਪਣੇ ਮੂੰਹ ਦੇ ਵਿੱਚੋਂ ਸੁਭਾਵਿਕ ਹੀ ਨਿਕਲ ਜਾਂਦੇ ਨੇ, ਉਹਨਾਂ ਨੂੰ ਆਪਾਂ ਵਿਸਮਿਕ ਸ਼ਬਦ ਕਹਿੰਦੇ ਹਾਂ। ਅੱਗੇ ਅਸੀਂ ਵਿਸਮਿਕ ਸ਼ਬਦਾਂ ਦੀਆਂ ਜਾਂ ਵਿਸਮਿਕ ਵਾਕਾਂ ਦੀਆਂ ਉਦਾਹਰਨਾਂ ਦੇਖਦੇ ਹਾਂ। ਵਾਕਾਂ ਦੇ ਵਿੱਚ ਵਿਸਮਿਕ ਸ਼ਬਦ ਵਰਤੇ ਕਿਵੇਂ ਜਾਂਦੇ ਨੇ ਤੇ ਇਹ ਕਿੱਥੇ ਲੱਗਦੇ ਨੇ। ਠੀਕ ਹੈ, ਸਟਾਰਟਿੰਗ ਦੇ ਵਿੱਚ ਦੇਖੋ ਤੁਸੀਂ, ਬੱਲੇ ਓਏ, ਵਿਸਮਿਕ ਚਿੰਨ੍ਹ ਲੱਗਿਆ ਹੋਇਆ। ਫਿਰ ਤੂੰ ਤਾਂ ਕਮਾਲ ਕਰ ਦਿੱਤੀ, ਬੱਲੇ ਓਏ ਤੂੰ ਤਾਂ ਕਮਾਲ ਕਰ ਦਿੱਤੀ। ਹੈਂ, ਉਹ ਵਿਦੇਸ਼ ਚਲਾ ਗਿਆ।
ਹੈਂ, ਉਹ ਵਿਦੇਸ਼ ਚਲਾ ਗਿਆ। ਹੈਰਾਨੀ ਦੇ ਭਾਵ ਪ੍ਰਗਟ ਕਰ ਰਿਹਾ। ਇੱਥੇ ਬੱਲੇ ਓਏ ਸ਼ਬਦ ਨੇ ਜਿਹੜੇ ਉਹ ਵਿਸਮਿਕ ਸ਼ਬਦ ਇੱਥੇ ਖੁਸ਼ੀ ਦੇ ਭਾਵਾਂ ਦੀ ਪ੍ਰਗਟਾਵਾ ਕਰ ਰਹੇ ਨੇ। ਹਾਏ, ਇਹ ਕੀ ਗਜ਼ਬ ਹੋ ਗਿਆ। ਹਾਏ, ਇਹ ਕੀ ਗਜ਼ਬ ਹੋ ਗਿਆ। ਇਹ ਸ਼ੋਕ ਦੇ ਭਾਵਾਂ ਨੂੰ ਜਿਹੜਾ ਉਹ ਦੁੱਖ ਦੇ ਭਾਵਾਂ ਨੂੰ ਪ੍ਰਗਟ ਕਰ ਰਿਹਾ ਸ਼ਬਦ ਹਾਏ। ਸ਼ਾਬਾਸ਼, ਤੁਸੀਂ ਬੜੀ ਦਲੇਰੀ ਨਾਲ ਕੰਮ ਕੀਤਾ। ਸ਼ਾਬਾਸ਼। ਉਪਰੋਕਤ ਵਾਕਾਂ ਵਿੱਚ, ਉਪਰੋਕਤ ਤੋਂ ਭਾਵ ਬੱਚੇ ਜਿਹੜੇ ਇਹ ਵਾਕ ਦਿੱਤੇ ਹੋਏ ਨੇ ਉੱਪਰ, ਠੀਕ ਹੈ। ਉਪਰੋਕਤ ਵਾਕਾਂ ਵਿੱਚ ਬੱਲੇ ਓਏ, ਹੈਂ, ਹਾਏ, ਸ਼ਾਬਾਸ਼ ਸ਼ਬਦ ਵਿਸਮਿਕ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਹਨ। ਠੀਕ ਹੈ ਬੱਚਿਓ, ਬੱਲੇ ਓਏ, ਹੈਂ, ਹਾਏ, ਸ਼ਾਬਾਸ਼ ਸ਼ਬਦ ਨੇ ਜਿਹੜੇ ਉਹ ਵਿਸਮਿਕ ਭਾਵਾਂ ਨੂੰ ਪ੍ਰਗਟ ਕਰਦੇ ਨੇ। ਇਹ ਜ਼ਿਆਦਾਤਰ ਜਿਹੜੇ ਉਹ ਵਾਕਾਂ ਦੇ ਸ਼ੁਰੂ ਦੇ ਵਿੱਚ ਲੱਗਦੇ ਨੇ ਤੇ ਇਹਨਾਂ ਦੇ ਪਿੱਛੇ ਜਿਹੜਾ ਵਿਸਮਿਕ ਚਿੰਨ੍ਹ ਉਹ ਡੰਡੀ ਪਾ ਕੇ ਨੀਚੇ ਬਿੰਦੀ ਵਰਤਿਆ ਜਾਂਦਾ ਹੈ। ਅੱਗੇ ਬੱਚਿਓ ਹੈਗੀਆਂ ਨੇ ਵਿਸਮਿਕ ਸ਼ਬਦ ਸ਼੍ਰੇਣੀ ਦੀਆਂ ਕਿਸਮਾਂ। ਕਿੰਨੀਆਂ ਕਿਸਮਾਂ ਨੇ ਵਿਸਮਿਕ ਸ਼ਬਦ ਸ਼੍ਰੇਣੀ ਦੀਆਂ? 9 ਕਿਸਮਾਂ ਨੇ ਬੱਚਿਓ, ਠੀਕ ਹੈ। 9 ਤਰ੍ਹਾਂ ਦੇ ਜਿਹੜੇ ਵਿਸਮਿਕ ਸ਼ਬਦ ਉਹ ਵਰਤੇ ਜਾਂਦੇ ਨੇ। ਕਿਹੜੇ ਕਿਹੜੇ ਨੇ? ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦੇ ਨੇ ਪ੍ਰਸ਼ੰਸਾਵਾਚਕ। ਤੁਸੀਂ ਦੇਖੋ ਪ੍ਰਸ਼ੰਸਾਵਾਚਕ ਵਿਸਮਿਕ। ਦੂਜੇ ਨੰਬਰ ਤੇ ਆ ਜਾਂਦੇ ਨੇ ਸ਼ੋਕਵਾਚਕ ਵਿਸਮਿਕ। ਤੀਜੇ ਨੰਬਰ ਤੇ ਹੈਰਾਨੀਵਾਚਕ ਵਿਸਮਿਕ। ਚੌਥੇ ਨੰਬਰ ਤੇ ਸੂਚਨਾਵਾਚਕ ਵਿਸਮਿਕ। ਪੰਜਵੇਂ ਨੰਬਰ ਤੇ ਸੰਬੋਧਨੀਵਾਚਕ ਵਿਸਮਿਕ। ਛੇਵੇਂ ਨੰਬਰ ਤੇ ਆ ਜਾਂਦੇ ਨੇ ਬੱਚਿਓ ਸਤਿਕਾਰਵਾਚਕ, ਫਿਰ ਉਸ ਤੋਂ ਬਾਅਦ ਫਿਟਕਾਰਵਾਚਕ। ਅੱਠਵੇਂ ਨੰਬਰ ਤੇ ਆ ਜਾਂਦੇ ਨੇ ਅਸੀਸਵਾਚਕ ਤੇ ਨੌਵੇਂ ਨੰਬਰ ਤੇ ਆ ਜਾਂਦੇ ਨੇ ਇੱਛਾਵਾਚਕ ਵਿਸਮਿਕ ਸ਼ਬਦ। ਹੁਣ ਅਸੀਂ ਇਹਨਾਂ ਜਿਹੜੀਆਂ 9 ਕਿਸਮਾਂ ਨੇ ਵਿਸਮਿਕ ਸ਼ਬਦਾਂ ਦੀਆਂ, ਇਹਨਾਂ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ, ਇਹਨਾਂ ਦੀਆਂ ਡੈਫੀਨੇਸ਼ਨਾਂ ਕਰਾਂਗੇ, ਪਰਿਭਾਸ਼ਾਵਾਂ, ਤੇ ਦੇਖਾਂਗੇ ਕਿ ਕਿਹੜੇ-ਕਿਹੜੇ ਸ਼ਬਦ ਨੇ ਜਿਹੜੇ ਉਹ ਇਹਨਾਂ ਸ਼੍ਰੇਣੀਆਂ ਦੇ ਵਿੱਚ ਵਰਤੇ ਜਾਂਦੇ ਨੇ। ਵਿਸਮਿਕ ਦੀਆਂ ਕਿਸਮਾਂ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕੀਤੇ ਸੀਗੇ ਪ੍ਰਸ਼ੰਸਾਵਾਚਕ ਵਿਸਮਿਕ ਸ਼ਬਦ। ਹੁਣ ਦੇਖਦੇ ਕਿ ਪ੍ਰਸ਼ੰਸਾਵਾਚਕ ਵਿਸਮਿਕ ਕੀ ਹੁੰਦੇ ਨੇ। ਜਿਹੜੇ ਸ਼ਬਦਾਂ ਤੋਂ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਪ੍ਰਸ਼ੰਸਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਹੜੇ ਸ਼ਬਦਾਂ ਤੋਂ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਪ੍ਰਸ਼ੰਸਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਸ਼ਬਦ ਅਸੀਂ ਹੁਣ ਦੇਖਦੇ ਹਾਂ, ਜਿਵੇਂ ਅਸ਼ਕੇ, ਆਹਾ, ਸ਼ਾਬਾ, ਖੂਬ, ਬੱਲੇ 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 ਸ਼ਬਦ ਵੀ ਇੱਥੇ ਆ ਸਕਦਾ ਹੈ ਬੱਚਿਓ, ਠੀਕ ਹੈ। ਆਦਿ ਸ਼ਬਦ ਪ੍ਰਸ਼ੰਸਾਵਾਚਕ ਵਿਸਮਿਕ ਹਨ। ਜਿਹੜੇ ਕਿਸੇ ਦੀ ਪ੍ਰਸ਼ੰਸਾ ਦੇ ਲਈ ਵਰਤੇ ਜਾਂਦੇ ਨੇ ਸ਼ਬਦ, ਉਹ ਪ੍ਰਸ਼ੰਸਾਵਾਚਕ ਵਿਸਮਿਕ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ ਬੱਚਿਓ, ਠੀਕ ਹੈ। ਦੂਜੇ ਨੰਬਰ ਤੇ ਆ ਜਾਂਦਾ ਸ਼ੋਕਵਾਚਕ ਵਿਸਮਿਕ ਸ਼ਬਦ। ਸ਼ੋਕਵਾਚਕ, ਸ਼ੋਕ ਤੋਂ ਕੀ ਭਾਵ ਹੁੰਦਾ ਬੱਚਿਓ? ਦੁੱਖ। ਦੁੱਖ, ਸ਼ੋਕ ਹੁੰਦਾ ਦੁੱਖ। ਜਿਹੜੇ ਸ਼ਬਦ ਤੋਂ ਦੁੱਖ ਦੇ ਭਾਵ ਪ੍ਰਗਟ ਹੋਣ, ਉਸ ਨੂੰ ਸ਼ੋਕਵਾਚਕ ਵਿਸਮਕ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਤੋਂ ਦੁੱਖ ਦੇ ਭਾਵ ਪ੍ਰਗਟ ਹੋਣ, ਉਸ ਨੂੰ ਕੀ ਕਿਹਾ ਜਾਂਦਾ? ਸ਼ੋਕਵਾਚਕ ਵਿਸਮਿਕ। ਇਸ ਦੇ ਵਿੱਚ ਕਿਹੜੇ ਸ਼ਬਦ ਆ ਜਾਂਦੇ ਨੇ ਬੱਚਿਓ? ਉਫ, ਹਾਏ, ਓ, ਹਾਏ ਰੱਬਾ। ਇਹ ਸ਼ਬਦ ਨੇ ਜਿਹੜੇ ਉਹ ਸ਼ੋਕਵਾਚਕ ਵਿਸਮਿਕ ਸ਼ਬਦ ਹਨ, ਜਿਹੜੇ ਦੁੱਖ ਦੇ ਸਮੇਂ ਬੰਦੇ ਦੇ ਮੂੰਹ ਦੇ ਵਿੱਚੋਂ ਆਪ ਮੁਹਾਰੇ ਨਿਕਲ ਜਾਂਦੇ। ਹੈਰਾਨੀਵਾਚਕ, ਹੈਰਾਨੀਵਾਚਕ ਵਿਸਮਿਕ ਇਹ ਕਿਹੜੇ ਹੁੰਦੇ ਨੇ ਬੱਚਿਓ? ਜਿਹੜੇ ਸ਼ਬਦ ਵਾਕਾਂ ਵਿੱਚ ਹੈਰਾਨੀ ਦੇ ਭਾਵ ਪ੍ਰਗਟ ਕਰਨ, ਉਹਨਾਂ ਨੂੰ ਹੈਰਾਨੀਵਾਚਕ ਵਿਸਮਕ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਵਾਕਾਂ ਵਿੱਚ ਹੈਰਾਨੀ ਦੇ ਭਾਵ ਪ੍ਰਗਟ ਕਰਨ, ਉਹਨਾਂ ਨੂੰ ਹੈਰਾਨੀਵਾਚਕ ਵਿਸਮਕ ਕਿਹਾ ਜਾਂਦਾ ਹੈ। ਇਸ ਦੇ ਵਿੱਚ ਕਿਹੜੇ ਸ਼ਬਦ ਆ ਜਾਂਦੇ ਨੇ ਬੱਚਿਓ? ਓ, ਆਹਾ, ਹੈ, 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 ਵਾਹ, ਵਾਹ, ਵਾਹ। ਇਹ ਸ਼ਬਦ ਜਿਹੜੇ ਉਹ ਕੋਈ ਬੰਦਾ ਜਦੋਂ ਹੈਰਾਨ ਹੋ ਜਾਂਦਾ ਕਿਸੇ ਗੱਲ ਤੋਂ, ਉਦੋਂ ਆਪ ਮੁਹਾਰੇ ਉਹਦੇ ਮੂੰਹ ਦੇ ਵਿੱਚੋਂ ਨਿਕਲ ਜਾਂਦੇ ਨੇ ਮੌਕੇ ਮੁਤਾਬਕ ਜਾਂ ਸਥਿਤੀ ਮੁਤਾਬਕ, ਠੀਕ ਹੈ ਬੱਚਿਓ। ਵਾਹ ਵਾਹ ਵਾਹ, ਹੈ ਹੈ ਹੈ, ਆਹਾ, ਉਹ, ਇਹ ਸ਼ਬਦ ਜਿਹੜੇ ਹੈਰਾਨੀਵਾਚਕ ਵਿਸਮਿਕ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ। ਉਸ ਤੋਂ ਬਾਅਦ ਅੱਗੇ ਹੈਗੇ ਨੇ ਬੱਚਿਓ ਸੂਚਨਾਵਾਚਕ, ਸੂਚਨਾਵਾਚਕ ਵਿਸਮਿਕ ਸ਼ਬਦ। ਸੂਚਨਾਵਾਚਕ ਵਿਸਮਿਕ ਸ਼ਬਦ, ਜਿਹੜੇ ਸ਼ਬਦ ਸੂਚਨਾ ਦੇਣ ਜਾਂ ਸੁਚੇਤ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਸੂਚਨਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਸੂਚਨਾ ਦੇਣ ਦੇ ਲਈ ਵਰਤੇ ਜਾਂਦੇ ਨੇ, ਸੂਚਨਾ ਦੇਣ ਦੇ ਲਈ ਜਾਂ ਫਿਰ ਕਿਸੇ ਨੂੰ ਸੁਚੇਤ ਕਰਨ ਦੇ ਲਈ ਵਰਤੇ ਜਾਂਦੇ ਨੇ, ਉਹਨਾਂ ਨੂੰ ਸੂਚਨਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਸੁਣੋ ਜੀ, ਹਟੋ ਜੀ, ਖਬਰਦਾਰ, ਠਹਿਰ ਜਾ, ਇਹ ਸ਼ਬਦ ਜਿਹੜੇ ਨੇ ਸੂਚਨਾਵਾਚਕ ਵਿਸਮਿਕ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ। ਇਸ ਤੋਂ ਇਲਾਵਾ ਹੋਰ ਵੀ ਸ਼ਬਦ ਨੇ, ਠੀਕ ਹੈ। ਇਹ ਅਸੀਂ ਚਾਰ ਜਿਹੜੀਆਂ ਉਦਾਹਰਨਾਂ ਇੱਥੇ ਦਿੱਤੀਆਂ ਹੋਈਆਂ ਨੇ। ਸੁਣੋ ਜੀ, ਹਟੋ ਜੀ, ਕਰੋ ਜੀ, ਠੀਕ ਹੈ, ਖਬਰਦਾਰ, ਠਹਿਰ ਜਾ, ਰੁਕ ਜਾ। ਇਹ ਸ਼ਬਦ ਨੇ ਜਿਹੜੇ ਉਹ ਸੂਚਨਾ ਦੇਣ ਦੇ ਲਈ ਜਾਂ ਸੁਚੇਤ ਕਰਨ ਦੇ ਲਈ ਵਰਤੇ ਜਾਂਦੇ ਨੇ ਪਿਆਰੇ ਬੱਚਿਓ। ਅੱਗੇ ਆ ਜਾਂਦਾ ਪੰਜਵੇਂ ਨੰਬਰ ਤੇ ਸੰਬੋਧਨੀ ਵਿਸਮਿਕ ਜਾਂ ਸੰਬੋਧਨਵਾਚਕ ਵਿਸਮਿਕ ਇਹਨਾਂ ਨੂੰ ਕਹਿ ਦਿੰਦੇ ਆਪਾਂ। ਸੰਬੋਧਨੀ, ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਬੋਲੇ ਜਾਣ, ਜਦੋਂ ਕਿਸੇ ਨੂੰ ਬੁਲਾਉਣਾ ਹੋਵੇ ਉਸ ਸਮੇਂ ਕੁਝ ਸ਼ਬਦ ਜਿਹੜੇ ਉਹ ਬੋਲੇ ਜਾਂਦੇ ਨੇ ਵਿਸ਼ੇਸ਼ ਤੌਰ ਤੇ, ਉਹਨਾਂ ਨੂੰ ਸੰਬੋਧਨੀ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਨੀ ਕੁੜੀਏ, ਓਏ ਕਾਕਾ, ਓ ਮੁੰਡਿਓ। ਇਹ ਸ਼ਬਦ ਨੇ ਜਿਹੜੇ ਉਹ ਸੰਬੋਧਨੀ ਵਿਸਮਿਕ ਦੇ ਵਿੱਚ ਆ ਜਾਂਦੇ ਨੇ। ਵੈਸੇ ਬੱਚਿਓ ਇਹਨਾਂ ਦੇ ਨਾਲ ਕੌਮਾ ਲੱਗਦਾ ਹੈ, ਪਰ ਜਦੋਂ ਕੋਈ ਮੌਕਾ ਇਹੋ ਜਿਹਾ ਆ ਜਾਂਦਾ ਉਦੋਂ ਆਪਾਂ ਇਹਨਾਂ ਨੂੰ ਵਿਸਮਿਕ ਰੂਪ ਦੇ ਵਿੱਚ ਵਰਤ ਲੈਂਦੇ ਹਾਂ, ਠੀਕ ਹੈ। ਨੀ ਕੁੜੀਏ, ਓਏ ਕਾਕਾ। ਜ਼ਿਆਦਾਤਰ ਤੁਸੀਂ ਦੇਖਿਆ ਹੋਵੇਗਾ ਕਿ ਓਏ ਕਾਕਾ ਜਿਹੜਾ ਸ਼ਬਦ ਉਹ ਪੁਲਿਸ ਵਾਲੇ ਜ਼ਿਆਦਾ ਵਰਤਦੇ ਨੇ। ਓਏ ਕਾਕਾ ਇੱਧਰ ਆ, ਓਏ ਮੁੰਡਿਓ, ਓ ਮੁੰਡਿਓ। ਉਸ ਤੋਂ ਬਾਅਦ ਬੱਚਿਓ ਆ ਜਾਂਦਾ ਸਤਿਕਾਰਵਾਚਕ, ਠੀਕ ਹੈ। ਸੰਬੋਧਨੀ ਤੋਂ ਬਾਅਦ ਆ ਜਾਂਦਾ ਸਤਿਕਾਰਵਾਚਕ। ਜਿਹੜੇ ਸ਼ਬਦ ਵਾਕਾਂ ਵਿੱਚ ਸਤਿਕਾਰ ਜਾਂ ਪਿਆਰ ਦੇ ਭਾਵ ਪ੍ਰਗਟ ਕਰਨ ਉਹਨਾਂ ਨੂੰ ਸਤਿਕਾਰਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਧੰਨ ਭਾਗ, ਜਿਵੇਂ ਆਪਾਂ ਕੋਈ ਸੈਂਟੈਂਸ ਬੋਲ ਕੇ ਦੇਖਦੇ ਹਾਂ, ਧੰਨ ਭਾਗ ਸਾਡੇ ਤੁਸੀਂ, ਧੰਨ ਭਾਗ ਤੁਸੀਂ ਸਾਡੇ ਘਰ ਆਏ, ਜੀ ਆਇਆਂ ਨੂੰ, ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ, ਆਓ ਜੀ, ਬੈਠੋ ਜੀ, ਚਾਹ ਪੀਓ ਜੀ, ਠੀਕ ਹੈ। ਇਹ ਸ਼ਬਦ ਨੇ ਜਿਹੜੇ ਉਹ ਸਤਿਕਾਰਵਾਚਕ ਵਿਸਮਕ ਸ਼ਬਦ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ, ਠੀਕ ਹੈ। ਧੰਨ ਭਾਗ, ਜੀ ਆਇਆਂ ਨੂੰ, ਆਓ ਜੀ, ਬੈਠੋ ਜੀ, ਕਿਸੇ ਦੇ ਸਤਿਕਾਰ ਵਜੋਂ ਜਿਹੜੇ ਸ਼ਬਦ ਬੋਲੇ ਜਾਂਦੇ ਨੇ ਉਹਨਾਂ ਨੂੰ ਆਪਾਂ ਸਤਿਕਾਰਵਾਚਕ ਵਿਸਮਕ ਕਹਿੰਦੇ ਹਾਂ। ਉਸ ਤੋਂ ਬਾਅਦ ਬੱਚਿਓ ਆ ਜਾਂਦਾ ਸੱਤਵੇਂ ਨੰਬਰ ਤੇ ਫਿਟਕਾਰਵਾਚਕ। ਫਿਟਕਾਰਵਾਚਕ ਵਿਸਮਕ ਕਿਹੜੇ ਹੁੰਦੇ ਨੇ? ਜਿਹੜੇ ਸ਼ਬਦਾਂ ਤੋਂ ਵਾਕਾਂ ਵਿੱਚ ਫਿਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਹੋਣ ਉਹਨਾਂ ਨੂੰ ਫਿਟਕਾਰਵਾਚਕ ਵਿਸਮਕ ਕਿਹਾ ਜਾਂਦਾ ਹੈ। ਜਦੋਂ ਕੋਈ ਗੁੱਸੇ ਦੇ ਵਿੱਚ ਕਿਸੇ ਨੂੰ ਝਿੜਕਦਾ ਹੈ, ਲਾਹਨਤਾਂ ਦਿੰਦਾ ਹੈ, ਫਟਕਾਰਦਾ ਹੈ, ਉਦੋਂ ਜਿਹੜੇ ਭਾਵ ਪ੍ਰਗਟ ਹੁੰਦੇ ਨੇ ਉਹਨਾਂ ਨੂੰ ਆਪਾਂ ਫਿਟਕਾਰਵਾਚਕ ਵਿਸਮਕ ਕਹਿੰਦੇ ਹਾਂ ਜਾਂ ਕਿਹਾ ਜਾਂਦਾ ਹੈ। ਜਿਵੇਂ ਲੱਖ ਲਾਹਨਤ, ਫਿੱਟੇ ਮੂੰਹ, ਇੱਕ ਸ਼ਬਦ ਆਪਾਂ ਦੁਰ ਫਿੱਟੇ ਮੂੰਹ ਵੀ ਜਿਹੜਾ ਉਹ ਵਰਤ ਲੈਂਦੇ ਹਾਂ। ਠੀਕ ਹੈ ਬੱਚਿਓ। ਉਸ ਤੋਂ ਬਾਅਦ 8ਵੇਂ ਨੰਬਰ ਤੇ ਆ ਜਾਂਦਾ ਅਸੀਸ ਵਾਚਕ ਵਿਸਮਿਕ। ਜਿਹੜੇ ਸ਼ਬਦ ਵਾਕਾਂ ਵਿੱਚ ਅਸੀਸ ਜਾਂ ਆਸ਼ੀਰਵਾਦ ਦੇ ਭਾਵ ਪ੍ਰਗਟ ਕਰਦੇ ਹਨ। ਵਾਕਾਂ ਦੇ ਵਿੱਚ ਕੁਝ ਸ਼ਬਦ ਹੁੰਦੇ ਨੇ ਜਿਹੜੇ ਅਸੀਸ ਦੇਣ ਦੇ ਲਈ ਵਰਤੇ ਜਾਂਦੇ ਨੇ ਜਾਂ ਫਿਰ ਆਸ਼ੀਰਵਾਦ ਦੇਣ ਦੇ ਲਈ ਵਰਤੇ ਜਾਂਦੇ ਨੇ, ਠੀਕ ਹੈ, ਉਹਨਾਂ ਨੂੰ ਅਸੀਸ ਵਾਚਕ ਵਿਸਮਕ ਕਿਹਾ ਜਾਂਦਾ ਹੈ। ਜਿਵੇਂ ਸਾਈਂ ਜੀਵੇ, ਕਿਸੇ ਨੂੰ ਜਦੋਂ ਅਸੀਸ ਦਿੱਤੀ ਜਾਂਦੀ ਹੈ, ਕਿਸੇ ਔਰਤ ਨੂੰ ਖਾਸ ਕਰਕੇ ਜਦੋਂ ਅਸੀਸ ਦਿੱਤੀ ਜਾਂਦੀ ਹੈ ਤਾਂ ਉਦੋਂ ਕਹਿ ਲਿੱਤਾ ਜਾਂਦਾ ਕਿ ਤੇਰੇ ਸਿਰ ਦਾ ਸਾਈਂ ਜੀਵੇ, ਖੁਸ਼ ਰਹੋ, ਜੁਆਨੀਆਂ ਮਾਣ ਜਾਂ ਜੁਆਨੀਆਂ ਮਾਣੋ, ਜਿਉਂਦਾ ਰਹਿ, ਜਿਉਂਦਾ ਰਹਿ ਆਦਿ। ਇੱਛਾਵਾਚਕ ਵਿਸਮਕ। ਇੱਛਾਵਾਚਕ ਹੁਣ ਕਿਹੜੇ ਹੁੰਦੇ ਨੇ ਪਿਆਰੇ ਬੱਚਿਓ? ਲਾਸਟ ਇਹ ਵਿਸਮਕ ਦੀ ਸ਼੍ਰੇਣੀ ਹੈ। ਜਿਹੜੇ ਸ਼ਬਦ ਮਨ ਦੀ ਇੱਛਾ ਦੇ ਭਾਵ ਪ੍ਰਗਟ ਕਰਨ, ਉਹਨਾਂ ਨੂੰ ਇੱਛਾਵਾਚਕ ਵਿਸਮਕ ਕਿਹਾ ਜਾਂਦਾ ਹੈ। ਜਿਵੇਂ ਹੇ ਕਰਤਾਰ, ਹੇ ਵਾਹਿਗੁਰੂ, ਹੇ ਰਾਮ, ਹੇ ਅੱਲਾ, ਇਹ ਸ਼ਬਦ ਨੇ ਜਿਹੜੇ ਉਹ ਮਨ ਦੀ ਇੱਛਾ ਪ੍ਰਗਟ ਕਰਦੇ ਨੇ, ਠੀਕ ਹੈ। ਆਪ ਮੁਹਾਰੇ ਮੂੰਹ ਦੇ ਵਿੱਚੋਂ ਨਿਕਲ ਜਾਂਦੇ ਨੇ। ਜਦੋਂ ਆਪਾਂ ਕਈ ਵਾਰ ਬੋਲ ਦਿੰਦੇ ਹਾਂ ਹੇ ਕਰਤਾਰ, ਹੇ ਰਾਮ, ਹੇ ਭਗਵਾਨ, ਹੇ ਵਾਹਿਗੁਰੂ, ਇਹ ਸ਼ਬਦ ਜਿਹੜੇ ਸਾਰੇ ਨੇ ਉਹ ਇੱਛਾਵਾਚਕ ਵਿਸਮਕ ਸ਼੍ਰੇਣੀ ਦੇ ਵਿੱਚ ਬੱਚਿਓ ਆ ਜਾਂਦੇ ਨੇ। ਇਹ ਸੀਗੀ ਵੀਡੀਓ ਵਿਸਮਕ ਸ਼ਬਦ ਸ਼੍ਰੇਣੀ ਨਾਲ ਸੰਬੰਧਿਤ ਪਿਆਰੇ ਬੱਚਿਓ। ਆਪਾਂ ਇਸ ਦੇ ਵਿੱਚ ਵਿਸਮਕ ਦੀ ਪਰਿਭਾਸ਼ਾ, ਉਸ ਦੀਆਂ ਕਿਸਮਾਂ, ਕਿਸਮਾਂ ਦੀਆਂ ਅੱਗੇ ਪਰਿਭਾਸ਼ਾਵਾਂ, ਡੈਫੀਨੇਸ਼ਨਸ ਤੇ ਉਦਾਹਰਨਾਂ ਕੀਤੀਆਂ ਨੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹੋਰ ਇਹੋ ਜਿਹੀਆਂ ਮਹੱਤਵਪੂਰਨ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਤੁਹਾਡੇ ਸਾਰਿਆਂ ਦਾ ਤਾਂ ਬਹੁਤ ਬਹੁਤ ਧੰਨਵਾਦ।